ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਕਾਲੋਂ, ਪ੍ਰਧਾਨ ਲੰਬੜਦਾਰ ਯੂਨੀਅਨ ਤਹਿਸੀਲ ਬਟਾਲਾ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਤੀਹ ਅਗਸਤ ਨੂੰ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਖਾਸ ਧਿਆਨ ਰੱਖਿਆ ਜਾਵੇ ਕਿ ਚੋਰ ਉਚੱਕੇ ਵੀ ਵਿੱਚ ਮੇਲੇ 'ਚ ਆਉਂਦੇ ਨੇ ਅਤੇ ਉਹਨਾਂ ਵੀ ਅਰਦਾਸਾਂ ਕੀਤੀਆਂ, ਉਹਨਾਂ ਤੋਂ ਬਚਿਆ ਜਾਵੇ। ਆਪਣੇ ਮੋਬਾਇਲ 'ਤੇ ਪੈਸੇ ਸਾਂਭ ਕੇ ਰੱਖੋ ਬਟੂਏ। ਇਹ ਤੋਂ ਇਲਾਵਾ ਜਿਹੜੇ ਲੰਗਰ ਲੱਗਣੇ ਨੇ, ਲੰਗਰਾਂ ਵਿੱਚ ਵੀ ਸੰਗਤਾਂ ਨੂੰ ਡਿਸਪੋਜ਼ਲ ਤੋਂ ਪਰਹੇਜ਼ ਕਰਨਾ ਚਾਹੀਦਾ ਵਾ। ਥਾਲੀਆਂ ਗੁਰਦੁਆਰਿਆਂ ਤੋਂ ਮੰਗਵਾ ਕੇ ਉਹ ਵਰਤਣੀਆਂ ਚਾਹੀਦੀਆਂ ਨੇ, ਨਾਲੇ ਸੇਵਾ ਹੁੰਦੀ ਆ। ਅਤੇ ਸਾਧ ਸੰਗਤ ਨੂੰ ਵੱਧ ਤੋਂ ਵੱਧ ਚੜ੍ਹ ਕੇ ਮੇਲੇ 'ਚ ਇਸ ਬਾਬੇ ਦੇ ਵਿਆਹ ਪੁਰਬ 'ਤੇ ਪਹੁੰਚਣ ਦੀ ਅਪੀਲ ਕਰਦੇ ਹਾਂ ਅਤੇ ਇਹ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਨਸ਼ਾ ਕਰਕੇ ਨਾ ਆਵੇ। ਜਿਹੜੇ ਟਰੈਕਟਰਾਂ 'ਤੇ ਮੁੰਡੇ ਹੁੱਲੜਬਾਜ਼ੀ ਕਰਦੇ ਨੇ, ਸਪੀਕਰ ਲਾ ਕੇ ਆਉਂਦੇ ਨੇ, ਉਹ ਵੀ ਨਾ ਆਉਣ, ਕਿਉਂਕਿ ਪੁਲਿਸ ਵੀ ਸਖਤ ਵਾ। ਹੋਰ ਜਥੇਬੰਦੀਆਂ ਵੱਲੋਂ ਵੀ ਵਾਰ-ਵਾਰ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਇਹ ਹੁੱਲੜਬਾਜ਼ੀ ਵਾਲੇ ਨਾ ਆਉਣ, ਕਿਉਂਕਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਵਾ ਅਤੇ ਇਹਦੇ ਵਿੱਚ ਹੁੱਲੜਬਾਜ਼ੀ ਪਸੰਦ ਨਹੀਂ ਕੀਤੀ ਜਾਵੇਗੀ। ਪੁਲਿਸ ਪ੍ਰਸ਼ਾਸਨ ਬਹੁਤ ਸਖਤ ਹੋਇਆ ਵਾ। ਇਸ ਕਰਕੇ ਸਾਰਿਆਂ ਮੁੰਡਿਆਂ ਨੂੰ ਵੀ ਬੇਨਤੀ ਆ, ਲੜਕਿਆਂ ਨੂੰ, ਵੀ ਤੁਸੀਂ ਇਹੋ ਜਿਹੇ ਪਖੰਡ ਜਿਹੜੇ ਨਾ ਕਰਿਓ। ਹੋਰ ਜਿੱਥੇ ਮਰਜ਼ੀ ਜਾ ਕੇ ਕਰਦੇ ਰਹੋ, ਇਸ ਪੁਰਬ ਦੇ ਉੱਤੇ ਨਹੀਂ ਕਰਨੇ ਚਾਹੀਦੇ। ਇਹ ਧਾਰਮਿਕ ਪ੍ਰੋਗਰਾਮ ਹੈ, ਬਾਬੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ। ਇੱਥੇ ਆਪਾਂ ਅਮਨ ਅਮਾਨ ਨਾਲ ਪਾਲਕੀ ਦੇ ਦਰਸ਼ਨ ਕਰਨੇ ਆ ਅਤੇ ਸਾਰੀ ਸੰਗਤ ਨੇ ਦਰਸ਼ਨ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।